ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਹੈ ਰਿਪੋਰਟਰ ਐਸਪੀ ਸਿੰਘ। ਅੱਜ ਸੀਨੀਅਰ ਸਿਟੀਜ਼ਨ ਦਸ਼ਮੇਸ਼ ਨਗਰ ਖਰੜ ਵੱਲੋਂ ਰਾਹਗੀਰਾਂ ਦੇ ਲਈ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਅਤੇ ਨਾਲ ਹੀ ਛੋਲਿਆਂ ਤੇ ਕੜਾਹ ਦਾ ਲੰਗਰ ਵਰਤਾਇਆ ਗਿਆ, ਜਿਸ ਨੂੰ ਕਿ ਸੰਗਤਾਂ ਨੇ ਬਹੁਤ ਹੀ ਪਿਆਰ ਅਤੇ ਸ਼ਰਧਾ ਦੇ ਨਾਲ ਛਕਿਆ। ਇਸ ਸਾਰੇ ਸੀਨਾਂ ਨੂੰ ਕਵਰ ਕੀਤਾ ਸਾਡੇ YouTube channel ਨੇ ਅਤੇ ਪੇਸ਼ ਹੈ ਉਸ ਸਭ ਦੀ ਤਰਜਮਾਨੀ ਕਰਦੀ ਸਾਡੀ ਇੱਕ ਮੀਡੀਆ ਰਿਪੋਰਟ।
ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ। ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ। ਬਸ ਰਹੇ ਹਿਰਦੈ ਗੁਰ ਚਰਨ ਪਿਆਰੇ, ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ। ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ। ਬਸ ਰਹੇ ਹਿਰਦੈ ਗੁਰ ਚਰਨ ਪਿਆਰੇ, ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ। ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ।
ਸਾਨੂੰ ਚਰਨੀ ਲਗਾਓ, ਸਾਨੂੰ ਆਪਣਾ ਬਣਾਓ। ਚਰਨੀ ਲਗਾਓ, ਸਾਨੂੰ ਆਪਣਾ ਬਣਾਓ। ਪੱਲਾ ਨਾਮ ਵਾਲਾ ਸਾਨੂੰ ਵੀ ਫੜਾ ਦਿਓ, ਗੁਰੂ ਜੀ ਤੁਹਾਡੇ ਦਰ ਆ ਗਏ। ਪੱਲਾ ਨਾਮ ਵਾਲਾ ਸਾਨੂੰ ਵੀ ਫੜਾ ਦਿਓ, ਗੁਰੂ ਜੀ ਤੁਹਾਡੇ ਦਰ ਆ ਗਏ।
ਲੈਣ ਮੁਰਾਦਾਂ ਲੈ ਫਰਿਆਦਾਂ, ਲੈਣ ਮੁਰਾਦਾਂ ਲੈ ਫਰਿਆਦਾਂ।
ਲੈਣ ਮੁਰਾਦਾਂ ਲੈ ਫਰਿਆਦਾਂ।
ਲੈਣ ਮੁਰਾਦਾਂ ਲੈ ਫਰਿਆਦਾਂ, ਤਿਲ ਫੁੱਲ ਨਾਲ ਲਿਆਈਆਂ ਗੁਰੂ ਜੀ ਤੇਰੇ ਦਰਸ਼ਨ ਨੂੰ।
ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਗੁਰੂ ਜੀ ਤੇਰੇ ਦਰਸ਼ਨ ਨੂੰ। ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਗੁਰੂ ਜੀ ਤੇਰੇ ਦਰਸ਼ਨ ਨੂੰ।
ਸ਼ਰਧਾ ਦੇ ਨਾਲ ਆਈਆਂ ਸੰਗਤਾਂ।
ਅਸੀਂ ਬੇਨਤੀ ਹੈ ਕਿ ਆਪਣੀਆਂ ਗੱਡੀਆਂ ਖੜ੍ਹਾ ਕੇ ਆਰਾਮ ਦੇ ਨਾਲ ਆਪਣਾ ਪ੍ਰਸ਼ਾਦ ਛਕੋ ਤੇ ਠੰਡੇ ਮਿੱਠੇ ਜਲ ਦੀ ਛਬੀਲ ਛਕੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਇਸ ਸਮੇਂ ਅਸੀਂ ਖੜ੍ਹੇ ਹਾਂ ਜੀ ਦਸ਼ਮੇਸ਼ ਨਗਰ ਸੈਕਟਰ 15 ਖਰੜ ਦੇ ਵਿੱਚ ਤੇ ਅੱਜ Senior Citizen Association ਦਸ਼ਮੇਸ਼ ਨਗਰ ਖਰੜ ਵੱਲੋਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਉਪਲਕਸ਼ 'ਚ ਛਬੀਲ ਲਗਾਈ ਗਈ ਹੈ ਜੀ ਤੇ ਅਸੀਂ ਕੁਝ ਜਾਣਨਾ ਚਾਹਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਜੀ, ਸਭ ਤੋਂ ਪਹਿਲਾਂ ਤੁਹਾਨੂੰ ਪਬਲਿਕ ਦੇਖ ਰਹੀ ਹੈ, ਤੁਸੀਂ ਦੱਸਣਾ ਚਾਹੋਗੇ ਏਰੀਆ ਕਿਹੜਾ ਜੀ, ਤੁਸੀਂ ਛਬੀਲ ਲਗਾ ਰਹੇ ਹੋ?
ਮੈਂ ਜੋਗਿੰਦਰ ਸਿੰਘ, ਜਨਰਲ ਸੈਕਟਰੀ Senior Citizen Association Dashmesh Nagar.
ਜੀ। ਜੀ।
ਅੱਜ ਅਸੀਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪੰਚਮ ਪਾਤਸ਼ਾਹ ਜੀ ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖਦੇ ਹੋਏ ਜੀ ਠੰਡੇ ਮਿੱਠੇ ਪਾਣੀ ਦੀ ਜਿਹੜੀ ਛਬੀਲ ਹੈ ਤੇ ਸਮੂਹ ਦਸ਼ਮੇਸ਼ ਨਗਰ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਤੇ ਗੁਰਦੁਆਰਾ ਜਿਹੜੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਅੱਜ ਲਗਾਈ ਹੈਗੀ ਹੈ ਤੇ ਪ੍ਰਸ਼ਾਦ ਤੇ ਘੁੰਗਣੀਆਂ ਦਾ ਪ੍ਰਸ਼ਾਦ ਜਿਹੜਾ ਇਹ ਇਸ ਛਬੀਲ ਦੇ ਵਿੱਚ ਸੰਗਤਾਂ ਦੇ ਲਈ ਪ੍ਰਸ਼ਾਦ ਲਈ ਵਰਤਾਇਆ ਗਿਆ ਹੈਗਾ। ਸਵੇਰ ਤੋਂ ਇਹ 9 ਵਜੇ ਤੋਂ ਕਰੀਬ ਇਹ ਸ਼ੁਰੂ ਹੋਈ ਸੀਗੀ। ਜੋ ਸਾਡੀ ਇਹ ਦਸ਼ਮੇਸ਼ ਨਗਰ ਦੀ ਆਪਣਾ ਸੀਨੀਅਰ ਸਿਟੀਜ਼ਨ ਦੀ ਐਸੋਸੀਏਸ਼ਨ ਹੈਗੀ ਹੈ ਜੀ। ਅਸੀਂ ਕੋਈ 20 ਕੁ ਬੰਦਿਆਂ ਦਾ ਗਰੁੱਪ ਹੈਗਾ ਜੀ, ਜੋ ਅਸੀਂ ਹਰ ਮਹੀਨੇ ਆਪਣੀ ਕੰਟਰੀਬਿਊਸ਼ਨ ਕਰਦੇ ਹਾਂ, ਨਾ ਕਿ ਹੋਰ ਕਿਸੇ ਤੋਂ ਕੋਈ ਡੋਨੇਸ਼ਨ ਲੈਂਦੇ ਹਾਂ ਜੀ, ਨਾ ਹੀ ਕੋਈ ਹੋਰ ਅਸੀਂ ਕੰਟਰੀਬਿਊਸ਼ਨ ਕਰਦੇ ਹੈਗੇ। ਅਸੀਂ ਇਸੇ ਕੰਟਰੀਬਿਊਸ਼ਨ ਦੇ ਨਾਲ ਸਾਲ ਦੇ ਵਿੱਚ ਦੋ ਫੰਕਸ਼ਨ ਕਰਦੇ ਹੈਗੇ ਆ। ਇੱਕ ਇਹ ਠੰਡੇ ਮਿੱਠੇ ਪਾਣੀ ਦੀ ਛਬੀਲ ਜਦੋਂ ਗੁਰੂ ਅਰਜਨ ਪਾਤਸ਼ਾਹ ਦਾ ਸ਼ਹੀਦੀ ਪੁਰਬ ਹੁੰਦਾ ਹੈ ਜੀ। ਤੇ ਦੂਸਰਾ ਜਦੋਂ ਸ਼ਹੀਦੀ ਦਿਹਾੜੇ ਹੁੰਦੇ ਨੇ ਦਸੰਬਰ ਦੇ ਵਿੱਚ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਤਾ ਗੁਜਰੀ ਜੀ, ਚਾਰੋਂ ਸਾਹਿਬਜ਼ਾਦੇ ਜੀ। ਉਹ ਉਸ ਦਾ ਟਾਈਮ ਤੇ ਅਸੀਂ ਫਿਰ ਪਕੌੜਿਆਂ ਤੇ ਆਪਣਾ ਇਹਦਾ ਦੁੱਧ ਦਾ ਲੰਗਰ ਲਗਾਉਂਦੇ ਹੈਗੇ ਆ ਤੇ ਸੰਗਤਾਂ ਸਾਰੀਆਂ ਸਹਿਯੋਗ ਦਿੰਦੀਆਂ ਨੇ, ਸਾਰੇ ਰਲ ਮਿਲ ਕੇ ਅਸੀਂ ਕਰਦੇ ਹੈਗੇ ਇਹ। ਤੇ ਬਾਕੀ ਹੋਰ ਗੁਰਦੁਆਰਾ ਕਮੇਟੀ ਵੀ ਸਾਨੂੰ ਪੂਰਾ ਸਹਿਯੋਗ ਦਿੰਦੀ ਹੈਗੀ ਹੈ।
ਜੀ। ਸੋ ਬਹੁਤ ਬਹੁਤ ਮਿਹਰਬਾਨੀ ਪਹੁੰਚੇ ਹੋਏ ਪਤਵੰਤੇ ਸੱਜਣਾਂ ਦਾ ਤੇ ਆਮ ਪਬਲਿਕ ਔਰ ਜਨਤਾ ਜਿਹੜੀ, ਕਾਫੀ ਸੰਗਤ ਆਈ ਹੋਈ ਹੈ ਜੀ ਇੱਥੇ। ਤੇ ਦਸ਼ਮੇਸ਼ ਨਗਰ ਸੈਕਟਰ 15 ਖਰੜ ਦੇ ਤੁਸੀਂ ਦੇਖ ਪਾ ਰਹੇ ਹੋ ਪ੍ਰੋਪਰ ਲਾਈਵ ਮੀਡੀਆ ਕਵਰੇਜ ਦੇ ਵਿੱਚ ਛੋਲਿਆਂ ਦਾ ਪ੍ਰਸ਼ਾਦ ਔਰ ਮਿੱਠੀ ਛਬੀਲ। ਸੋ ਸੰਗਤ ਵੀ ਬਹੁਤ ਜ਼ਿਆਦਾ ਪਿਆਰ ਨਾਲ ਛਕ ਰਹੀ ਹੈ ਜੀ।
ਤੇ ਇਸ ਗਰਮੀ ਦੇ ਸੀਜ਼ਨ 'ਚ ਸਿੱਖ ਸੰਗਤਾਂ ਲਈ ਤੁਹਾਡਾ ਕੀ ਸੰਦੇਸ਼ ਹੈ ਜੀ?
ਦੇਖੋ, ਸਿੱਖ ਸੰਗਤਾਂ ਦੇ ਲਈ ਸਾਡਾ ਸੰਦੇਸ਼ ਤਾਂ ਇਹੀ ਹੈ ਜੀ, ਜਦੋਂ ਸਾਡੇ ਗੁਰੂ ਸਾਹਿਬ ਨੇ ਇੰਨੀ ਗਰਮੀ ਦੇ ਵਿੱਚ ਐਡੇ ਤਸੀਹੇ ਝੱਲੇ ਨੇ, ਤੇ ਸਾਨੂੰ ਵੀ ਉਹਨਾਂ ਤੋਂ ਕੁਝ ਸਬਕ ਸਿੱਖਣਾ ਚਾਹੀਦਾ ਹੈਗਾ। ਇਹ ਸੰਗਤਾਂ ਦੇ ਵਾਸਤੇ ਮਤਲਬ ਸਾਨੂੰ, ਅਸੀਂ ਇਸੇ ਕਰਕੇ ਉਹਨਾਂ ਦੇ ਜਿਹੜੇ ਇੰਨੇ ਤਸੀਹੇ ਝੱਲੇ ਵੇ ਹੈਗੇ ਹੈ, ਉਹਨਾਂ ਨੂੰ ਮਤਲਬ ਠੰਡਕ ਪਹੁੰਚੇ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਤੱਤੀ ਤਵੀ ਤੇ ਬੈਠੇ, ਤੱਤੀ ਤਵੀ ਤੇ ਬੈਠੇ ਤੱਤਾ ਰੇਤ ਪਾਇਆ, ਉਬਲਦੇ ਕੜਾਹਿਆਂ ਦੇ ਵਿੱਚ ਉਹਨਾਂ ਨੂੰ ਉਬਾਲਿਆ ਗਿਆ, ਦੇਗਾਂ 'ਚ ਉਬਾਲਿਆ ਗਿਆ। ਉਹਨਾਂ ਨੇ ਇੰਨੀਆਂ ਕੁਰਬਾਨੀਆਂ ਜੋ ਸਾਡੇ ਸਿੱਖੀ ਵਾਸਤੇ ਹੀ ਕੀਤੀਆਂ ਨੇ, ਸਿੱਖੀ ਜਿਉਂਦੀ ਰੱਖਣ ਨੂੰ ਕੀਤੀਆਂ ਨੇ, ਤਾਂ ਅਸੀਂ ਇੰਨਾ ਵੀ ਨਹੀਂ ਕਰ ਸਕਦੇ ਹੈਗੇ, ਇੰਨਾ ਸਾਡਾ ਫਰਜ਼ ਬਣਦਾ। ਸਿੱਖ ਸੰਗਤਾਂ ਨੂੰ ਵੀ ਅਸੀਂ ਇਹੋ ਸੰਦੇਸ਼ ਦਿੰਦੇ ਹਾਂ ਕਿ ਉਹਨਾਂ ਦੇ ਦੱਸੇ ਹੋਏ ਪੂਰਨਿਆਂ ਤੇ ਮਤਲਬ ਚੱਲਣ।
ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਜੀ। ਠੀਕ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸਚ ਜੁਗਾਦਿ ਸਚ, ਹੈ ਭੀ ਸਚ, ਨਾਨਕ ਹੋਸੀ ਭੀ ਸਚ। ਬੇੜਾ ਪਾਰ ਲੰਘਾ ਲੈ ਤੂੰ ਬੰਦਿਆ ਸਤਿਗੁਰਾਂ ਦੇ ਲੜ ਲੱਗ ਕੇ, ਕੁਝ ਨਾਲ ਨਾ ਜਾਣਾ ਏ, ਨਾਲ ਨਾ ਜਾਣਾ ਏ, ਸਭ ਕੁਝ ਰਹਿ ਜਾਣਾ ਏ ਜੱਗ ਤੇ। ਬੇੜਾ ਪਾਰ ਲੰਘਾ ਲੈ ਤੂੰ ਬੰਦਿਆ ਸਤਿਗੁਰਾਂ ਦੇ ਲੜ ਲੱਗ ਕੇ, ਕੁਝ ਨਾਲ ਨਾ ਜਾਣਾ ਏ, ਨਾਲ ਨਾ ਜਾਣਾ ਏ, ਸਭ ਕੁਝ ਰਹਿ ਜਾਣਾ ਏ ਜੱਗ ਤੇ।
ਇਹ ਭੁੱਲਾਂ ਬਖਸ਼ ਦਿੰਦੇ ਬਖਸ਼ਣ ਹਾਰੇ, ਬਖਸ਼ਣ ਹਾਰੇ, ਮੈਂ ਬਲਿਹਾਰੇ। ਮੇਰੇ ਸਾਹਿਬ ਦੇ ਰੰਗ ਨਿਆਰੇ, ਰੰਗ ਨਿਆਰੇ, ਮੈਂ ਜਾਵਾਂ ਵਾਰੇ।
ਜੀ ਮੇਰੇ ਮਾਲਿਕ ਦੇ ਰੰਗ ਨਿਆਰੇ, ਰੰਗ ਨਿਆਰੇ, ਮੈਂ ਜਾਵਾਂ ਵਾਰੇ। ਸਤਿਨਾਮ ਸਤਿਨਾਮ ਜੀ, ਜਪ ਲੈ ਵਾਹਿਗੁਰੂ ਵਾਹਿਗੁਰੂ ਜੀ। ਸਤਿਨਾਮ ਸਤਿਨਾਮ ਜੀ, ਜਪ ਲੈ ਵਾਹਿਗੁਰੂ ਵਾਹਿਗੁਰੂ ਜੀ। ਦਾਤਾ ਸਭ ਨੂੰ ਹੀ ਜਾਣੇ, ਕੋਈ ਰਾਜਾ ਕੋਈ ਭਿਖਾਰੀ, ਉਹ ਆਪ ਹੀ ਤਾਂ ਹੈ ਸਾਰੇ ਜੱਗ ਦਾ ਲਖਾਰੀ, ਜੱਗ ਦਾ ਲਖਾਰੀ।
ਤਾਂ ਹੀ ਆਪ ਕਰਦਾ ਏ ਪਾਰ ਉਤਾਰੇ, ਪਾਰ ਉਤਾਰੇ, ਮੈਂ ਜਾਵਾਂ ਵਾਰੇ। ਮੇਰੇ ਸਾਹਿਬ ਦੇ ਰੰਗ ਨਿਆਰੇ, ਰੰਗ ਨਿਆਰੇ, ਮੈਂ ਜਾਵਾਂ ਵਾਰੇ।
ਜੀ ਮੇਰੇ ਮਾਲਿਕ ਦੇ ਰੰਗ ਨਿਆਰੇ, ਰੰਗ ਯਾਰੇ ਮੈਂ ਜਾਵਾਂ ਵਾਰੇ। ਸਤਨਾਮ ਸਤਨਾਮ ਜੀ, ਜਪ ਲੈ ਵਾਹਿਗੁਰੂ ਵਾਹਿਗੁਰੂ ਜੀ। ਸਤਨਾਮ ਸਤਨਾਮ ਜੀ, ਜਪ ਲੈ ਵਾਹਿਗੁਰੂ ਵਾਹਿਗੁਰੂ ਜੀ। ਕੀ ਕੀ ਕਰੀ ਜਾਵਾਂ ਦੱਸੋ ਸਾਹਿਬ ਦੀ ਵਡਿਆਈ, ਜਿੰਨੇ ਕੱਖਾਂ ਦੀ ਕਮਾਈ ਵਿੱਚ ਬਰਕਤ ਪਾਈ, ਬਰਕਤ ਪਾਈ।
ਹੱਥ ਫੜ ਕੇ ਦੱਸਦੇ ਨੇ ਜੀ ਆਪ ਕਿਨਾਰੇ, ਆਪ ਕਿਨਾਰੇ। ਮੈਂ ਬਲਾ।